ਝੋਨੇ ਦੀ ਫਸਲ ਹੁਣ ਪੱਕਣ ਦੇ ਕਿਨਾਰੇ ਹੈ। ਕਾਫੀ ਵੱਡੇ ਏਰੀਏ ਦੇ ਵਿੱਚੋਂ ਭੂਰੇ ਤੇਲੇ ਦੇ ਵੱਡੇ ਅਟੈਕ ਦੀਆਂ ਖਬਰਾਂ ਮਿਲ ਰਹੀਆਂ ਨੇ, ਜਿਹੜੀਆਂ ਕਿ ਜ਼ਿਮੀਂਦਾਰਾਂ ਦੇ ਲਈ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇਸ ਵੇਲੇ ਝੋਨੇ ਦੀ ਫਸਲ ਦੇ ਉੱਤੇ ਤੇਲੇ ਦਾ ਵੱਡਾ ਜਿਹੜਾ ਅਟੈਕ ਅਟੈਕ ਹੈ, ਕਾਫੀ ਨੁਕਸਾਨ ਕਰ ਸਕਦਾ। ਪੱਕੀ ਪਕਾਈ ਫਸਲ ਬੈਠ ਸਕਦੀ ਹੈ, ਝਾੜ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਸਕਦਾ। ਇਸ ਲਈ ਇਸ ਵੇਲੇ ਅਣਗਹਿਲੀ ਨਹੀਂ ਕਰਨੀ ਚਾਹੀਦੀ। ਆਪਣੀ ਫਸਲ ਦਾ ਲਗਾਤਾਰ ਆਪਾਂ ਨਿਰੀਖਣ ਕਰਦੇ ਰਹਿਣਾ। ਜਿਸ ਤਰ੍ਹਾਂ ਦਾ ਹੁਣ ਮੌਸਮ ਚੱਲ ਰਿਹਾ, ਤੇਲੇ ਦੇ ਲਈ ਬਹੁਤ ਅਨੁਕੂਲ ਹੈ। ਇਸ ਕਰਕੇ ਜ਼ਿਮੀਂਦਾਰ ਭਰਾਵਾਂ ਨੂੰ ਬਹੁਤ ਸਾਵਧਾਨ ਰਹਿਣ ਦੀ ਲੋੜ ਹੈ, ਕਿਉਂਕਿ ਹੁੰਮਸ ਵਾਲਾ ਮੌਸਮ ਅਤੇ ਜ਼ਿਆਦਾ ਨਮੀ ਵਾਲਾ ਮੌਸਮ ਤੇਲੇ ਦੇ ਲਈ ਬਹੁਤ ਅਨੁਕੂਲ ਹੁੰਦਾ। ਥੋੜ੍ਹੇ ਵਾਲੇ ਏਰੀਏ ਦੇ ਵਿੱਚ ਵਰਖਾ ਤੋਂ ਬਾਅਦ ਮੌਸਮ ਦੇ ਵਿੱਚ ਇੱਕਦਮ ਫੇਰ ਹੁੰਮਸ ਵੱਧ ਗਈ, ਗਰਮੀ ਵੱਧ ਗਈ, ਤੇਲੇ ਦੇ ਵੱਡੇ ਅਟੈਕ ਦਾ ਖਤਰਾ ਹੋਰ ਵੀ ਵੱਧ ਗਿਆ। ਤੇਲੇ ਤੋਂ ਬਚਾਅ ਦੇ ਵਾਸਤੇ ਕਿਹੜੇ ਢੰਗ ਤਰੀਕੇ ਆਪਾਂ ਇਸ ਵੇਲੇ ਅਪਣਾ ਸਕਦੇ ਹਾਂ, ਕਿਉਂਕਿ ਸਪਰੇਅ ਨੇ ਤਾਂ ਜ਼ਿਆਦਾ ਆਪਾਂ ਨੂੰ ਕੰਮ ਨਹੀਂ ਕਰਨਾ। ਅਤੇ ਇਹ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਇਸ ਹਾਲਤ ਵਿੱਚ ਝੋਨੇ ਵਿੱਚ ਤੇਲੇ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਇਸ ਨੂੰ ਕੰਟਰੋਲ ਕਰਨ ਵਾਲੀਆਂ ਜਿਹੜੀਆਂ ਦਵਾਈਆਂ ਨੇ ਸਿਸਟੈਮਿਕ ਤੌਰ 'ਤੇ ਕੰਮ ਕਰਦੀਆਂ ਨੇ, ਬੂਟੇ ਦੇ ਵਿੱਚ ਰਚ ਕੇ ਕੰਮ ਕਰਦੀਆਂ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬੂਟੇ 'ਚ ਰਸ ਨਹੀਂ ਰਹਿੰਦਾ, ਬੂਟੇ ਦਾ ਰਸ ਖਤਮ ਹੋ ਜਾਂਦਾ, ਇਸ ਲਈ ਦਵਾਈ ਇਫੈਕਟਿਵ ਨਹੀਂ ਰਹਿੰਦੀ, ਦਵਾਈ ਕੰਮ ਨਹੀਂ ਕਰਦੀ। ਹਾਪਰ ਵਾਲੀਆਂ ਜਿੰਨੀਆਂ ਦਵਾਈਆਂ ਨੇ ਪ੍ਰੀਵੈਂਟਿਵ ਕੰਮ ਕਰਦੀਆਂ ਨੇ। ਜਦੋਂ ਬੂਟੇ ਦੇ ਵਿੱਚ ਕਾਫੀ ਮਾਤਰਾ 'ਚ ਹਰਾ ਭਾਗ ਹੁੰਦਾ, ਬੂਟਾ ਹਰਾ ਭਰਾ ਹੁੰਦਾ, ਜਦੋਂ ਬੂਟੇ 'ਚ ਪੂਰਾ ਰਸ ਹੁੰਦਾ, ਤਾਂ ਇਹ ਦਵਾਈਆਂ ਤੇਲਾ ਆਉਣ ਤੋਂ ਪਹਿਲਾਂ ਕੰਮ ਕਰਦੀਆਂ ਨੇ। ਜਦੋਂ ਅੱਜ ਕੱਲ੍ਹ ਜਿਸ ਤਰ੍ਹਾਂ ਦਾ ਹੁਣ ਹਾਲਾਤ ਨੇ, ਬੂਟੇ ਦਾ ਰਸ ਮੁੜ ਗਿਆ ਅਤੇ ਫਿਰ ਬੂਟੇ ਦੇ ਵਿੱਚ ਹੁਣ ਕਿਸ ਤਰ੍ਹਾਂ ਸਪਰੇਅ ਵਾਲੀ ਦਵਾਈ ਨੇ ਕਿਸੇ ਨੇ ਕੰਮ ਨਹੀਂ ਕਰਨਾ। ਅਤੇ ਆਪਾਂ ਨੂੰ ਹੁਣ ਦੇਸੀ ਤਰੀਕਾ ਜਿਹੜਾ ਜਟਕਾ ਤਰੀਕਾ, ਬਹੁਤ ਸਾਰੇ ਜ਼ਿਮੀਂਦਾਰ ਇਹਨੂੰ ਅਪਣਾਉਂਦੇ ਵੀ ਨੇ ਅਤੇ ਕਾਮਯਾਬ ਤਰੀਕਾ ਉਹ ਕੀ ਤਰੀਕਾ, ਇਹਨੂੰ ਧਿਆਨ ਨਾਲ ਸੁਣ ਲਓ। ਹੁਣ ਕਿਸੇ ਸਪਰੇਅ ਨੇ ਕੰਮ ਨਹੀਂ ਕਰਨਾ, ਸਪਰੇਅ ਵਾਲੀ ਗੱਲ ਛੱਡ ਦਿਓ, ਆਪਾਂ ਨੂੰ ਸਿੱਧੀ ਦਵਾਈ ਪਾਉਣੀ ਪੈਣੀ ਹੈ। ਕਿਹੜੀ ਦਵਾਈ ਆ? ਕਲੋਰੋਪੈਰੀਫਾਸ ਦਵਾਈ ਪੰਜਾਹ ਪਰਸੈਂਟ ਵਾਲੀ, ਇੱਕ ਲੀਟਰ ਇੱਕ ਕਿੱਲੇ ਦੇ ਵਾਸ ਦੇ ਵਿੱਚ ਆਪਾਂ ਵਰਤਣੀ ਆ। ਅਤੇ ਇਹਨੂੰ ਵਰਤਣਾ ਕਿਵੇਂ ਆ? ਇੱਕ ਲੀਟਰ ਕਲੋਰੋਪੈਰੀਫਾਸ ਪੰਜਾਹ ਪਰਸੈਂਟ ਵਾਲੀ ਮਿੱਟੀ ਦੇ ਵਿੱਚ ਆਪਾਂ ਰਲਾ ਲੈਣੀ ਆ। ਝੋਨੇ ਦੇ ਵਿੱਚ ਪਾਣੀ ਖੜ੍ਹਾ ਹੋਵੇ, ਜਦੋਂ ਖੜ੍ਹੇ ਪਾਣੀ 'ਚ ਇਹਦਾ ਛਿੱਟਾ ਮਾਰਨਾ, ਮਿੱਟੀ ਦੇ ਵਿੱਚ ਰਲਾ ਕੇ ਮਿੱਟੀ ਦਾ ਛਿੱਟਾ ਮਾਰ ਦਿਓ ਖੜ੍ਹੇ ਪਾਣੀ 'ਚ ਬਰਾਬਰ, ਅਤੇ ਜਿਹੜਾ ਤੇਲਾ ਜੜ੍ਹਾਂ ਦੇ ਵਿੱਚ ਬੈਠਾ ਸਾਰਾ ਤੇਲਾ ਖਤਮ ਹੋ ਜਾਂਦਾ। ਬਹੁਤ ਕਾਮਯਾਬ ਤਰੀਕਾ। ਬਸ ਧਿਆਨ ਦੇਣ ਵਾਲੀ ਇੰਨੀ ਗੱਲ ਆ ਵੀ ਝੋਨੇ ਦੇ ਵਿੱਚ ਉਸ ਵੇਲੇ ਪਾਣੀ ਖੜ੍ਹਾ ਹੋਣਾ ਚਾਹੀਦਾ। ਬਿਨਾਂ ਪਾਣੀ ਤੋਂ ਛਿੱਟਾ ਮਾਰਨ ਦਾ ਕੋਈ ਫਾਇਦਾ ਨਹੀਂ, ਉਹਦੇ ਰਿਜ਼ਲਟ ਨਹੀਂ ਮਿਲਦੇ। ਇਹ ਨਹੀਂ ਹੈਗਾ ਵੀ ਆਪਾਂ ਵੀ ਚੱਲ ਅੱਜ ਪਾਣੀ ਨਹੀਂ ਹੈਗਾ, ਛਿੱਟਾ ਮਾਰ ਦਿੰਦੇ ਹਾਂ, ਕੱਲ੍ਹ ਨੂੰ ਪਾਣੀ ਪਾ ਦਾਂਗੇ, ਫਿਰ ਇਸ ਤਰ੍ਹਾਂ ਦਾ ਕੋਈ ਰਿਜ਼ਲਟ ਨਹੀਂ ਆਪਾਂ ਨੂੰ ਇਹਦਾ ਰਿਜ਼ਲਟ ਮਿਲਦਾ। ਸੋ ਇਹ ਦਵਾਈ ਇੱਕ ਹੋਰ ਆਪਾਂ ਨੱਕੇ ਦੇ ਰਾਹੀਂ ਤੁਪਕਾ ਤੁਪਕਾ ਸਿੱਟ ਕੇ ਵੀ ਖੇਤ ਦੇ ਵਿੱਚ ਪਾ ਸਕਦੇ ਹਾਂ, ਕਿਉਂਕਿ ਜਿੱਥੋਂ ਆਪਣੇ ਖੇਤ ਦੇ ਵਿੱਚ ਪਾਣੀ ਜਾਂਦਾ ਨੱਕਾ, ਨੱਕੇ ਦੇ ਵਿੱਚ ਆਪਾਂ ਤੁਪਕਾ ਤੁਪਕਾ ਦਵਾਈ ਆਪਾਂ ਜੇ ਖੇਤ ਦੇ ਵਿੱਚ ਸਿੱਟ ਦਈਏ, ਨਾਲ ਹੁੰਦੇ ਪਾਣੀ ਦੇ ਵਿੱਚ ਰਲ ਕੇ ਖੇਤ ਦੇ ਵਿੱਚ ਚਲੀ ਜਾਊ। ਪਰ ਬਸ ਇਹਦੇ 'ਚ ਧਿਆਨ ਇੰਨਾ ਦੇਣਾ ਬਈ ਦਵਾਈ ਸਾਰੇ ਖੇਤ ਦੇ ਵਿੱਚ ਬਰਾਬਰ ਚਲੀ ਜਾਵੇ। ਦਵਾਈ ਇੱਕ ਲੀਟਰ ਦੇ ਲਗਭਗ ਆਪਾਂ ਵਰਤਣੀ ਆ, ਉਸ ਤੋਂ ਜੇ ਥੋੜ੍ਹੀ ਬਾਹਲੀ ਵੱਧ ਵੀ ਲੱਗ ਜਾਵੇ ਕੋਈ ਡਰ ਨਹੀਂ, ਪਰ ਦਵਾਈ ਸਾਰੇ ਖੇਤ ਦੇ ਵਿੱਚ ਬਰਾਬਰ ਆ ਜਾਵੇ। ਅਤੇ ਜਦੋਂ ਮਤਲਬ ਪਾਣੀ ਹੈ ਜਿਹੜਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਪਾਣੀ ਕਿੰਨੇ ਖੇਤ ਦੇ ਵਿੱਚ ਕਿੰਨੇ ਟਾਈਮ ਦੇ ਵਿੱਚ ਪਾਣੀ ਪੂਰਾ ਖੇਤ ਆਪਣਾ ਭਰੂਗਾ, ਅਤੇ ਜਿਹੜੀ ਦਵਾਈ ਜਦੋਂ ਜਿਹੜੀ ਆਪਾਂ ਉਹਦੇ ਵਿੱਚ ਸੁੱਟ ਰਹੇ ਹਾਂ ਪੂਰਾ ਸਮਾਂ ਉਹਦੇ ਵਿੱਚ ਚੱਲ ਜਾਵੇ ਸਾਰੇ ਖੇਤ, ਮਤਲਬ ਗੱਲ ਇੰਨੀ ਆ ਵੀ ਸਾਰੇ ਖੇਤ 'ਚ ਬਰਾਬਰ ਦਵਾਈ ਪੈ ਜਾਵੇ ਤਾਂ ਇਹ ਬਹੁਤ ਵਧੀਆ ਰਿਜ਼ਲਟ ਦੇ ਦਿੰਦੀ ਹੈ। ਪਰ ਸਾਰਿਆਂ ਨਾਲੋਂ ਵਧੀਆ ਜਿਹੜਾ ਤਰੀਕਾ ਮਿੱਟੀ ਵਾਲਾ ਤਰੀਕਾ, ਮਿਹਨਤ ਲੱਗਦੀ ਹੈ, ਰਿਜ਼ਲਟ ਬਹੁਤ ਵਧੀਆ ਨੇ, ਕਿਉਂਕਿ ਕਿਸਾਨਾਂ ਨੂੰ ਛਿੱਟਾ ਮਾਰਨਾ ਥੋੜ੍ਹਾ ਮੁਸ਼ਕਿਲ ਹੈ, ਕਿਉਂਕਿ ਛਿੱਟਾ ਝੋਨੇ ਦਾ ਬਣ ਚੁੱਕਿਆ, ਝੋਨਾ ਹੁਣ ਪੱਕਣ ਦੇ ਨੇੜੇ ਆ, ਝੋਨਾ ਟੁੱਟਦਾ ਅਤੇ ਨੁਕਸਾਨ ਹੁੰਦਾ ਵਿੱਚ ਦੀ ਜਦੋਂ ਲੰਘਦੇ ਆ ਨੁਕਸਾਨ ਹੁੰਦਾ। ਪਰ ਤੇਲੇ ਤੋਂ ਬਚਾਉਣਾ ਇਸ ਵੇਲੇ ਬਹੁਤ ਜ਼ਰੂਰੀ ਆ। ਤੇਲਾ ਵੱਡੀ ਪੱਧਰ 'ਤੇ ਜਦੋਂ ਆ ਜਾਂਦਾ ਬਹੁਤ ਵੱਡਾ ਨੁਕਸਾਨ ਕਰ ਜਾਂਦਾ, ਤਾਂ ਆਪਾਂ ਫਿਰ ਇਹ ਤਾਂ ਇੰਨਾ ਕੁ ਤਾਂ ਆਪਾਂ ਨੂੰ ਨੁਕਸਾਨ ਝੱਲਣਾ ਹੀ ਪਊਗਾ, ਅਤੇ ਪਰ ਤੇਲੇ ਨੂੰ ਬਹੁਤ ਵਧੀਆ ਕੰਟਰੋਲ ਕਰ ਲੈਂਦਾ। ਨਹੀਂ ਤਾਂ ਫਿਰ ਆਪਾਂ ਤੁਪਕੇ ਵਾਲਾ ਸਿਸਟਮ ਵਧੀਆ ਅਤੇ ਉਹਦੇ ਵਿੱਚ ਆਪਾਂ ਨੱਕੇ ਦੇ ਉੱਤੇ ਰੱਖ ਕੇ ਵੀ ਦਵਾਈ ਪਾ ਸਕਦੇ ਹਾਂ। ਹਾਂ, ਕੁਝ ਜ਼ਿਮੀਂਦਾਰ ਡੀਜ਼ਲ ਦੇ ਨਾਲ ਵੀ ਜਿਹੜਾ ਤੇਲੇ ਨੂੰ ਕੰਟਰੋਲ ਕਰ ਲੈਂਦੇ ਨੇ, ਸੁਣੀ ਆ ਗੱਲ, ਪਰ ਆਪਾਂ ਇਹਦਾ ਤ ਤਜਰਬਾ ਕਰਕੇ ਨਹੀਂ ਦੇਖਿਆ। ਅਤੇ ਆਪਾਂ ਕਲੋਰੋਪੈਰੀਫਾਸ ਵਾਲਾ ਤਜਰਬਾ ਕੀਤਾ, ਬਿਲਕੁਲ ਪੂਰਾ ਸਫਲ ਤਜਰਬਾ, ਕਾਫੀ ਹੱਦ ਤੱਕ ਜਿਹੜਾ ਤੇਲੇ ਨੂੰ ਕੰਟਰੋਲ ਕਰ ਲੈਂਦਾ। ਅਤੇ ਹੋਰ ਆਪਣੇ ਕੋਲ ਇਸ ਵੇਲੇ ਜਿਹੜਾ ਇਸ ਤੋਂ ਬਿਨਾਂ ਕੋਈ ਹੋਰ ਦੂਜਾ ਪਿੱਛੇ ਆਪਣਾ ਕੋਲ ਤਰੀਕਾ ਬਚਦਾ ਵੀ ਨਹੀਂ ਹੈਗਾ ਜਿਹਦੇ ਨਾਲ ਆਪਾਂ ਇਹਨੂੰ ਕੰਟਰੋਲ ਕਰ ਲਈਏ, ਕਿਉਂਕਿ ਇਹ ਤਰੀਕਾ ਆਪਾਂ ਨੂੰ ਅਪਣਾਉਣਾ ਹੀ ਪੈਣਾ। ਜੇ ਤੇਲਾ ਕੰਟਰੋਲ ਤੋਂ ਬਾਹਰ ਹੋ ਗਿਆ ਤਾਂ ਫਿਰ ਆਪਣਾ ਹੋਰ ਮਤਲਬ ਨੁਕਸਾਨ ਵੱਧ ਹੋ ਸਕਦਾ। ਸੋ ਇਸ ਕਰਕੇ ਹੁਣ ਇਹ ਜ਼ਰੂਰੀ ਹੈ ਆਪਣੇ ਖੇਤ ਨੂੰ ਧਿਆਨ ਨਾਲ ਦੇਖੋ। ਜੇਕਰ ਤੇਲਾ ਤੁਹਾਨੂੰ ਤੁਹਾਡੇ ਖੇਤ ਵਿੱਚ ਧੂੜੀਆਂ ਦੇ ਵਿੱਚ ਦਿਖਾਈ ਦਿੰਦਾ, ਕਿਉਂਕਿ ਮਤਲਬ ਵੱਡਾ ਵੱਡੇ ਏਰੀਏ ਦੇ ਵਿੱਚ ਧੂੜੀਆਂ ਬਣ ਜਾਂਦੀਆਂ ਨੇ, ਉਹ ਉਹਨਾਂ ਨੂੰ ਦੇਖੋ ਧਿਆਨ ਨਾਲ। ਜੇ ਆਪਾਂ ਇਸ ਤਰ੍ਹਾਂ ਹੈਗਾ ਤਾਂ ਧੂੜੀਆਂ ਦੇ ਵਿੱਚ ਵੀ ਪਹਿਲਾਂ ਆਪਾਂ ਦਵਾਈ ਪਾ ਸਕਦੇ ਹਾਂ, ਉੱਥੇ ਹੀ ਰੁਕ ਜਾਂਦਾ ਉਹ। ਜੇ ਮਤਲਬ ਕਾਫੀ ਵੱਡੇ ਏਰੀਏ 'ਚ ਦਿਖਾਈ ਦਿੰਦਾ ਤਾਂ ਫਿਰ ਸਾਰੇ ਖੇਤ ਦੇ ਵਿੱਚ ਆਪਾਂ ਨੂੰ ਦਵਾਈ ਪਾਉਣੀ ਪਊਗੀ ਅਤੇ ਖੜ੍ਹੇ ਪਾਣੀ ਦੇ ਵਿੱਚ ਦਵਾਈ ਪਾਉਣੀ ਆਪਾਂ ਨੂੰ ਚਾਹੀਦੀ ਹੈ। ਇਹਦੇ ਵਾਸਤੇ ਜ਼ਿਆਦਾ ਵੇਟ ਨਹੀਂ ਕਰਨੀ ਚਾਹੀਦੀ, ਖੇਤ ਨੂੰ ਧਿਆਨ ਨਾਲ ਦੇਖੋ, ਕਿਉਂਕਿ ਇਹਦਾ ਰੋਜ਼ ਦੀ ਰੋਜ਼ ਨੁਕਸਾਨ ਵੱਧਦਾ ਜਾਂਦਾ। ਅਤੇ ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।